ਪੂਰੇ ਪੰਜਾਬ ਭਰ ਦੇ ਵਿੱਚ ਆੜ੍ਹਤੀਆਂ ਵੱਲੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ ਅਤੇ ਇਸ ਦੇ ਚੱਲਦੇ Malout ਵਿਖੇ ਵੀ ਆੜ੍ਹਤੀਆਂ ਦੇ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ 4 ਦਿਨਾਂ ਦੇ ਹੜਤਾਲ ਕਰਕੇ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਕਾਲੇ ਕਾਨੂੰਨ ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਅੱਜ ਦੀ ਹੜਤਾਲ ਦਾ ਕਾਰਨ ਹੈ ਜੀ, ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀਆਂ ਤੇ ਇਨਕਮ ਟੈਕਸ ਦੇ ਛਾਪੇ ਮਾਰੇ ਜਾ ਰਹੇ ਨੇ, ਉਸ ਦੇ ਅਕੋਰਡਿੰਗ ਅਸੀਂ ਇਹ ਅੱਜ 22 ਤਰੀਕ ਤੋਂ ਲੈ ਕੇ 25 ਤਰੀਕ ਤੱਕ ਹੜਤਾਲ ਕੀਤੀ ਹੋਈ ਹੈ। ਸੈਂਟਰ ਸਰਕਾਰ ਦੇ ਜ਼ਿਹਨ ਦੇ ਵਿੱਚ ਇਹ ਆਇਆ ਹੈ ਵੀ ਆੜ੍ਹਤੀਆ ਜਿਹੜਾ ਵਰਗ ਹੈ, ਉਹ ਕਿਸਾਨਾਂ ਦੇ ਨਾਲ ਖੜਾ ਹੋਇਆ ਹੈ। ਅਸੀਂ ਵਾਕਿਆ ਹੀ ਕਿਸਾਨਾਂ ਦੇ ਨਾਲ ਖੜੇ ਹੋਏ ਹਾਂ। ਕਿਸਾਨਾਂ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਸਹਾਈ ਹਾਂ, ਕਿਉਂਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹੜਾ ਕਿ ਸੈਂਟਰ ਗਵਰਨਮੈਂਟ ਇਸ ਨੂੰ ਤੋੜਨਾ ਚਾਹੁੰਦੀ ਹੈ। ਇਸ ਕਰਕੇ ਉਹਨਾਂ ਨੇ ਇਹ ਹੱਥਕੰਡਾ ਅਪਣਾਇਆ ਹੈ ਸੈਂਟਰ ਸਰਕਾਰ ਨੇ। ਇਨਕਮ ਟੈਕਸ ਦੇ ਜਿਹੜੇ ਛਾਪੇ ਨੇ, ਸਾਡੇ ਵੱਡੇ ਵੱਡੇ ਆੜ੍ਹਤੀਆਂ ਦੇ ਨੁਮਾਇੰਦਿਆਂ ਦੇ ਉੱਥੇ ਛਾਪੇ ਹੋਏ ਨੇ, ਉਸ ਦੇ ਅਕੋਰਡਿੰਗ ਅੱਜ 22 ਤਰੀਕ ਤੋਂ ਲੈ ਕੇ 25 ਤਰੀਕ ਤੀਕਰ ਦੀ ਜਿਹੜੀ ਹੜਤਾਲ ਹੈ, ਅਸੀਂ ਇਨਕਮ ਟੈਕਸ ਦੇ ਕਰਕੇ ਸਾਰੀਆਂ ਮੰਡੀਆਂ ਪੰਜਾਬ ਦੀਆਂ ਬਿਲਕੁਲ ਮੁਕੰਮਲ ਤੌਰ ਤੇ ਬੰਦ ਰੱਖੀਆਂ ਹੋਈਆਂ।
ਕੀ ਕਾਰਨ ਮੰਨਦੇ ਹੋ ਵੀ ਕਿਸਾਨਾਂ ਦੇ ਸਮਰਥਨ ਦੇਣ ਨੂੰ ਆੜ੍ਹਤੀਆਂ ਤੋਂ ਬਾਅਦ ਤਾਂ ਕਰਕੇ ਆੜ੍ਹਤੀਆਂ ਨਾਲ ਕੀਤਾ ਜਾ ਰਿਹਾ?
ਬਿਲਕੁਲ ਜੀ, ਹਾਂਜੀ, ਆੜ੍ਹਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਤਾਂ ਕਿ ਸੈਂਟਰ ਗਵਰਨਮੈਂਟ ਵੱਲੋਂ ਆੜ੍ਹਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਹ ਕਿਸਾਨਾਂ ਦਾ ਸਾਥ ਨਾ ਦੇਣ, ਪਰ ਆੜ੍ਹਤੀਏ ਯੂਨੀਅਨ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਖੜੀ ਸੀ ਤੇ ਖੜੀ ਹੋਈ ਹੈ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.